Hey everyone, welcome back ਕਰ ਰਹੇ ਆ ਤੁਹਾਡਾ ਇੱਕ ਬ੍ਰੈਂਡ ਨਿਊ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਸਟਾਰਟ ਕਰ ਰਹੇ ਆ ਆਪਾਂ ਕੋਠੇ ਤੋਂ। ਤੇ ਅੱਜ ਆਪਾਂ ਬਣਾਉਣ ਲੱਗੇ ਆ kites vlog, most awaited vlog ਹੈ। ਪਿਛਲੇ ਵਾਲੇ ਵਲੌਗ ਤੁਸੀਂ ਦੇਖਿਆ ਕਿ ਨਹੀਂ ਦੇਖਿਆ, ਉਹ ਹੁਣ ਜਾ ਕੇ ਦੇਖ ਕੇ ਆਓ। ਤੇ ਜਿਹਨੇ ਇਹਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਤੇ ਅੱਜ ਆਪਾਂ ਟੈਸਟ ਕਰਨ ਲੱਗੇ ਆ ਇੱਕ ਆਮ ਡੋਰ ਦਾ ਗੱਟੂ ਤੇ ਦੇਖਾਂਗੇ ਕਿ ਕਿਵੇਂ ਦਾ ਗੱਟੂ ਹੈ। ਸੋ ਤੁਸੀਂ ਵਲੌਗ ਦੇ ਐਂਡ ਤੱਕ ਬਣੇ ਰਹੋ, ਵਲੌਗ ਨੂੰ ਬਿਲਕੁਲ ਸਕਿਪ ਨਾ ਕਰਿਓ। ਤੇ ਨਵੇਂ ਨਵੇਂ ਵਲੌਗ ਦੇਖਣ ਲਈ ਚੈਨਲ ਸਬਸਕ੍ਰਾਈਬ ਕਰਨਾ ਪੈਣਾ, ਸੋ ਚੈਨਲ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਦੇਖੋ। ਹੁਣ ਪਿਆ ਆਪਣਾ ਗੱਟੂ, ਗ੍ਰੀਨ ਕਲਰ ਦਾ ਗੱਟੂ ਹੈ, ਆਹ ਦੇਖੋ ਸਾਹਮਣੇ। ਤੇ ਆਹ ਆਪਾਂ ਕਾਈਟ ਉਡਾਉਣ ਲੱਗੇ ਆ, ਸੋ ਟੈਸਟ ਕਰਕੇ ਤੁਹਾਨੂੰ ਵੀ ਦੱਸਦੇ ਆ। ਇਹ ਉਡਾਤਾ ਹੈ ਪਤੰਗ ਉੱਪਰ, ਉਹ ਦੇਖੋ ਸਾਹਮਣੇ ਉਧਰ ਪਤੰਗ ਉੱਡ ਰਿਹਾ। ਸੀਜ਼ਨ ਹੈ ਮਿੱਤਰੋ ਪਤੰਗਾਂ ਦਾ। ਉਹ ਸਾਹਮਣੇ ਪਤੰਗ ਹੈ ਆਪਣਾ, ਦੇਖੋ ਉੱਡ ਗਿਆ ਨਾ ਪਤੰਗ।
ਖਿੱਚੀ ਮਾਰ ਕੇ ਵੀ ਦਿਖਾਵਾਂਗੇ ਤੇ ਢਿੱਲੀ ਮਾਰ ਕੇ ਵੀ ਦਿਖਾਵਾਂਗੇ।
ਉਹ ਦੇਖੋ ਜੀ ਸਾਹਮਣੇ ਉਧਰ ਵੀ ਪਤੰਗ ਉੱਡ ਗਿਆ ਹੈ। ਤੇ ਦੇਖਦੇ ਹਾਂ ਕਿਹਦੇ ਨਾਲ ਪੇਚਾ ਲਾਵਾਂਗੇ। ਪਹਿਲਾਂ ਤਾਂ ਟੈਸਟ ਹੀ ਕਰਨਾ ਨਾ ਆਪਾਂ। ਉਹ ਉਧਰ ਸਾਹਮਣੇ ਪੇਚਾ ਲੱਗਣ ਲੱਗਾ। ਜਿੱਦਾਂ ਕਿ ਬਾਕੀ ਜਗ੍ਹਾਵਾਂ ਤੇ ਮੱਕਰ ਸੰਕ੍ਰਾਂਤੀ ਤੇ ਪਤੰਗ ਉਡਾਏ ਜਾਂਦੇ ਆ, ਪਰ ਆਪਣੇ ਸ਼ਹਿਰ 'ਚ ਇਹੋ ਜਿਹਾ ਹੈ ਕਿ ਬਸੰਤ ਪੰਚਮੀ ਤੇ ਪਤੰਗ ਉਡਾਏ ਜਾਂਦੇ ਆ। ਸੋ ਬਸੰਤ ਪੰਚਮੀ ਵਾਲਾ ਵਲੋਗ ਵੀ ਆਉਂਦੀ ਵੀ ਹੈ। ਬਸੰਤ ਪੰਚਮੀ ਜਦੋਂ ਆਊਗੀ 2 ਫਰਵਰੀ ਨੂੰ, ਆਪਾਂ 2 ਨੂੰ ਹੀ ਲਾਈਵ ਕਰ ਦਾਂਗੇ ਰਾਤ ਨੂੰ ਵਲੋਗ, ਤੇ ਤੁਸੀਂ ਆਪਣਾ ਪਿਆਰ ਬਣਾਏ ਰੱਖਿਓ। ਉਹ ਕਹਿੰਦੇ ਖਿੱਚਦੀ ਡੋਰ ਆ, ਉਹ ਸਾਹਮਣੇ ਗਿਆ ਜੀ,
ਉਹ ਵੀ ਗਿਆ,
ਉਹ ਵੀ ਗਿਆ ਜੀ, ਗਿਆ ਗਿਆ।
ਡੋਰ ਰਿਕਮੈਂਡ ਕਰਦੇ ਆ।
ਡੋਰ ਫਿਰ ਕਿੱਦਾਂ ਰਿਕਮੈਂਡ ਕਰਦਾ ਕਿ ਨਹੀਂ ਤੂੰ?
ਨਹੀਂ ਨਹੀਂ, ਹਲੇ ਉਹ ਨਹੀਂ ਗਿਆ, ਦੂਆ ਗਿਆ।
ਆਹ ਦੇਖ ਲਓ ਜੀ, ਆਹ ਗ੍ਰੀਨ ਕਲਰ ਦਾ ਗੱਟੂ ਹੈ ਤੇ ਖਿੱਚਦਾ ਹੈ ਢਿੱਲਦਾ ਹੈ, ਇਹ ਆਪਾਂ ਤੁਹਾਨੂੰ ਦੱਸਤਾ ਹੈ, ਖਿੱਚਦਾ ਗੱਟੂ ਹੈ। ਕੋਈ ਪ੍ਰਮੋਸ਼ਨ ਨਹੀਂ ਹੈ, ਕੋਈ ਕੁਛ ਨਹੀਂ ਹੈ, ਜਸਟ ਲਿਆਂਦਾ ਸੀਗਾ ਅਸੀਂ ਤਾਂ ਥੋੜ੍ਹੀ ਦੇਖ ਲਿਆ ਕਿ ਟੈਸਟ ਕਰਕੇ ਬਸੰਤ ਪੰਚਮੀ ਵਾਸਤੇ ਵੀ ਚਾਹੀਦਾ ਹੈ ਨਾ ਜੀ। ਤੇ ਇੱਧਰ ਵੀ ਦੋ ਚਾਰ ਉੱਡ ਰਹੇ ਆ। ਸੋ ਦੇਖੋ ਤੁਸੀਂ ਹੁਣ ਆਹ ਪਤੰਗ ਹੈ, ਹੁਣੇ ਉਡਾ ਕੇ ਦੇਖਦੇ ਆ। ਆਹ ਚੈੱਕ ਕਰ ਲਓ, ਆਹ ਵੇਖੋ ਸਾਹਮਣੇ,
ਬਹਿ ਗਿਆ ਹੁਣ, ਛੱਡ ਪਰੇ। ਹਾਂ,
ਉਹ ਸਾਹਮਣੇ ਦੇਖੋ ਤਲਾਮ ਟੁੱਟ ਗਈ ਹੈ, ਆਪਣੇ ਪਤੰਗ ਦੀ ਟੁੱਟ ਗਈ ਹੈ ਤਲਾਮ ਮਿੱਤਰੋ, ਉਧਰ ਗੁਰਦੁਆਰਾ ਸਾਹਿਬ ਦੇ ਪਿੱਛੇ। ਹੁਣ ਆਪਾਂ ਉਡਾਣ ਲੱਗੇ ਆ ਪਤੰਗ, ਦੇਖਦੇ ਆ ਹੁਣ ਉਡਾਨੇ ਆ। ਸਾਹਮਣੇ ਪਤੰਗ ਉੱਡ ਗਿਆ ਉੱਪਰ, ਤੇ ਉਹ ਵੇਖੋ ਹੁਣ ਆਪਾਂ ਪੇਚਾ ਲਗਾਉਣ ਲੱਗੇ ਆ।
ਦਿਖੇ ਨਹੀਂ ਕਰਦਾ ਇੱਥੇ ਹੋ ਰਿਹਾ।
ਸਾਹਮਣੇ ਵਾਈਟ ਜਿਹਾ ਪਤੰਗ ਹੈ ਆਪਣਾ, ਟਰਾਂਸਪੇਰੈਂਟ ਜਿਹਾ, ਜਿਹੜਾ ਪਹਿਲਾਂ ਤੁਹਾਨੂੰ ਦਿਖਾਇਆ ਸੀਗਾ, ਉਹ ਵੇਖੋ ਸਾਹਮਣੇ।
ਉਹ ਦੇਖੋ, ਹਰਜੋਤ ਦਾ ਪੇਚਾ ਲੱਗਣ ਲੱਗਿਆ ਉਹ ਪਤੰਗ ਨਾਲ। ਹੁਣ ਹਰਜੋਤ ਸ਼ਾਇਦ ਢਿੱਲ ਲਾਊਂਗਾ ਜਾਂ ਖਿੱਚ ਲਾਊਂਗਾ, ਇੱਕ ਤਾਂ ਹੋਊਗਾ ਕੰਮ, ਜਾਂ ਇਹਦਾ ਵੱਢ ਹੋਊਗਾ ਜਾਂ ਉਹਦਾ ਵੱਢ ਹੋਊਗਾ। ਲਾ ਲਾ ਲਾ, ਟੈਡੀ ਨੂੰ ਨਾ ਲਾਉਂਦੇ, ਟੈਡੀ ਨੂੰ ਖਿੱਚ ਨਾ ਲਾਉਂਦੇ, ਖਿੱਚ ਲਾ ਉੱਪਰ ਤੇ ਆ।
ਇੱਕ ਮਿੰਟ ਦੇਖੀ।
ਚੱਲ
ਚਲੋ ਜੀ
ਆ ਵੜਤਾ ਜੀ ਹਰਜੋਤ ਨੇ ਇੱਕ ਢਿੱਲ ਮਾਰ ਕੇ।
ਗਾਈ ਬੋਛੇ
ਉਹ ਜਾ ਰਿਹਾ ਹਰਾ ਜਿਹਾ ਪਤੰਗ।
ਪਤੰਗ ਵੜਤਾ ਹੈ ਤੇ ਉਹ ਵੇਖੋ ਸਾਹਮਣੇ।
ਪਹਿਲੇ ਇਹ ਉਡਾ ਦੂੰਗਾ ਨਾ,
ਹੁਣ ਦੇਖਦੇ ਆ ਪਿੱਛੇ ਛੇਛੇ ਲਈ ਜਾਵਾਂਗੇ।
ਬੜਾ ਵਧੀਆ ਨਿਕਲਦਾ ਪਿਆ ਜਦੋਂ।
ਆਹ ਵੇਖੋ ਸਾਹਮਣੇ, ਕਰੀ ਦੇ ਪੱਕੀ ਕਰੀ ਦੇ,
ਦੋ ਲੱਟੂ ਹੈ ਨਾ,
ਜੋ ਕੰਮ ਕਰੀ ਦੇ ਪੱਕੀ ਕਰੀ ਦੇ।
ਲੈਣੇ ਦੋ ਫਾਈਟਰ ਦੇ ਲੈਣੇ,
ਉਹ ਵੇਖੋ ਸਾਹਮਣੇ ਆਪਣਾ ਪਤੰਗ, ਪੂਰੇ ਟੱਕਮ ਪਤੰਗ ਹੈ ਆਪਣਾ।
ਆ ਮੈਂ ਰੋਜ਼ ਲਾ ਕੇ ਮੈਂ ਤਾਂ ਉਹਦੇ ਪਤੰਗ ਹੀ
ਤੇ ਵੱਢਣ ਦੀ ਜ਼ਰੂਰਤ ਤਾਂ ਕਦੇ ਹੋਵੇ ਹੀ ਨਹੀਂ। ਹੁਣ ਸਾਨੂੰ ਉੱਧਰ ਜਾਣਾ ਪੈਣਾ, ਗੁੰਝਲਾਂ ਪੈ ਗਈਆਂ।
ਉਹ ਮੁੰਡਾ ਸਾਈਡ ਤੇ ਆ ਜਾਂਦੇ ਆ ਹੁਣ ਉਹਨੇ। ਪਤਾ ਗਿਆ, ਉਹ ਵਾਰ-ਵਾਰ ਉਧਰ ਹੀ ਪੇਚਾ ਪਈ ਜਾਂਦਾ ਆਪਣੇ ਲਈ, ਆਪਣੇ ਪਤੰਗ ਹੀ ਪੇਚਾ ਪਈ ਜਾਂਦਾ ਵਾਰ-ਵਾਰ। ਉਹ ਇੱਥੋਂ ਸਾਹਮਣੇ ਨਿਸ਼ਾਵਣੀ ਵਾਲਾ ਪਤੰਗ ਉਹ ਪੇਚਾ ਲਾਉਣ ਦੀ ਕੋਸ਼ਿਸ਼ ਕਰ ਰਿਹਾ ਜੀ। ਇਹ ਆ ਪਤੰਗ ਮਿੱਤਰੋ, ਹੁਣ ਤਾਂ ਉਹ ਵੇਖੋ ਸਾਹਮਣੇ ਉਹ ਪਤੰਗ ਨੇ ਵੱਢਿਆ ਗਿਆ ਗਿਆ। ਜੇ ਤੁਸੀਂ ਚਾਹੁੰਦੇ ਨਾ ਕਿ ਤੁਹਾਡਾ ਭਰਾ ਡੇਲੀ ਵਾਲਾ ਵਲੌਗ ਸ਼ੁਰੂ ਕਰ ਦੇਵੇ ਤਾਂ ਤੁਹਾਨੂੰ ਕਰਨਾ ਪੈਣਾ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਪੈਣਾ। ਤੇ ਇਹ ਵਲੌਗ ਅੱਗੇ ਕੰਟੀਨਿਊ ਹੈਗਾ ਹਜੇ, ਰੁਕ ਜਾਓ ਰੁਕ ਜਾਓ ਰੁਕ ਜਾਓ। ਤੇ ਇਹ ਵਲੌਗ ਜਿਹਨੂੰ ਇਹਨੂੰ ਘੈਂਟ ਲੱਗਿਆ ਹੋਵੇ ਨਾ, ਉਹ ਵੀਡੀਓ ਨੂੰ ਲਾਈਕ ਵੀ ਕਰ ਦੇਵੇ ਤੇ ਸ਼ੇਅਰ ਵੀ ਕਰ ਦੇਵੇ ਆਪਣੇ ਯਾਰਾਂ ਮਿੱਤਰਾਂ ਤੱਕ, ਤੇ ਵੀਡੀਓ ਇੰਜੋਏ ਕਰੋ, ਅੱਗੇ ਵੀ ਹੈਗੀ ਹੈ ਹਜੇ ਵੀਡੀਓ। ਆਹ ਆਪਣਾ ਪਤੰਗ ਹੈ ਤੇ ਆਹ ਸਾਹਮਣੇ ਛੱਜੇ ਨਾਲ ਪੇਚਾ ਲੱਗੂਗਾ ਸ਼ਾਇਦ, ਦੇਖ ਲੈਂਦੇ ਆ। ਹੁਣੇ ਹੁਣੇ ਪਤੰਗ ਲੁੱਟਿਆ ਤੂੰ ਹੁਣ। ਉਹ ਵੇਖੋ ਸਾਹਮਣੇ ਪਤੰਗ ਉੱਡਿਆ ਪਿਆ, ਪਰ ਹੁਣ ਪਤੰਗ ਉੱਪਰ ਹੈ ਨਹੀਂ ਕੋਈ।
ਸਾਰੇ ਮੁਕਾਤੇ, ਪੇਚੇ ਲਾ ਲਾ ਸਾਰੇ ਮੁਕਾਤੇ, ਇੱਕੋ ਪਤੰਗ ਉੱਡਿਆ ਵਾ ਕਦੋਂ ਦਾ, 1.5 ਘੰਟਾ ਹੋ ਗਿਆ ਉੜੇ ਨੂੰ। ਹੁਣ ਇੱਕ ਪਤੰਗ ਜਿਹੜਾ ਲੁੱਟਿਆ ਉਹ ਵਾਲਾ ਪਤੰਗ ਦਾ, ਉਹ ਵਾਲਾ ਪਤੰਗ ਲੁੱਟਿਆ, ਉਹਦੀ ਡੋਰ ਆਹ ਪੈ ਰਹੀ, ਸਾਡੇ ਕੋਠੇ ਪਰ ਹੀ ਆਇਆ ਇਹ, ਆਹ ਡੋਰ ਪੈ ਰਹੀ।
ਉਹ ਦੇਖੋ ਸਾਹਮਣੇ, ਉਹ ਦੇਖੋ ਸਾਹਮਣੇ ਲਾਲ ਜੀ ਡੋਰ ਪੈ ਰਹੀ।
ਇਹ ਵੀ ਯਾਰ ਮਿੱਤਰ ਦਾ ਹੀ ਕੋਠਾ, ਮੁੜ ਕੇ ਆਪਣਾ ਹੀ ਮੰਨ ਕੇ ਚੱਲੋ।
ਉਹ ਦੇਖੋ ਸਾਹਮਣੇ ਉਹ ਆਪ ਉੱਡਣ ਨੂੰ ਕਰ ਰਿਹਾ ਪਤੰਗ।
ਪਤੰਗ ਕਹਿ ਰਿਹਾ ਮੈਨੂੰ ਉਡਾਓ, ਮੈਨੂੰ ਉਡਾਓ, ਮੈਨੂੰ ਉਡਾਓ, ਪਤੰਗ ਕਹਿੰਦਾ। ਪਤੰਗ ਹੁਣ ਵੱਢਾਂਗੇ ਅਸੀਂ, ਪੇਚੇ ਸ਼ੇਚੇ ਲਾਵਾਂਗੇ ਉਹਦੇ ਨਾਲ।
ਹੁਣ ਮੁੰਡਾ ਕਹਿੰਦੇ ਖਿੱਚਾਂ ਲਾਊਗਾ,
ਬਾਅਦ ਚ ਕਿੱਦਾਂ ਖੈਂਚੇ ਲੱਗਦੇ ਆ ਫਿਰ, ਪਤੰਗ ਉਸ ਤੋਂ ਵੱਧ ਉੱਡ ਗਿਆ ਵਾ। ਉਹਨੇ ਪਤੰਗ ਹੀ ਬਿਠਾ ਲਿਆ ਜੀ, ਉਹ ਦੇਖੋ ਪੇੜਾਂ 'ਚ ਫਸਾ ਲਿਆ ਉਹਨੇ, ਸਾਡੇ ਚੱਕਰਾਂ 'ਚ ਤਲਾਮ ਟੁੱਟ ਗਈ ਏ।
ਰਹਿ ਗਈਆਂ ਖਿੱਚਾਂ।
ਖੈਂਚੇ ਰਹਿ ਗਏ ਮੇਰੇ ਖੈਂਚੇ।
ਹਾਂ, ਅੱਧਾ ਹੋ ਗਿਆ ਨਾ ਗੱਟੂ।
ਉਹ ਟੁੱਟ ਜਾਂਦਾ ਯਾਰ ਇਹ। ਉਹਦਾ ਡੋਰ ਘੈਂਟ ਹੈ ਵਿੱਚ ਛਿੱਚੇ ਲਾਉਣ ਚ।
ਪਤਾ ਨਹੀਂ ਯਾਰ, ਬਾਰ ਬਾਰ ਟੁੱਟ ਜਾਂਦਾ ਹੈ ਨਾ।
ਮੇਰਾ ਮਾੜਾ ਜਿਹਾ ਬਾਟਾ ਗਿਆ ਨਾਲ ਨਾਲ ਹੀ ਪਤੰਗ ਟੁੱਟ ਗਿਆ ਹੱਥੋਂ ਹੀ। ਗੱਟੀ ਹੈ ਪਤੰਗ ਰੱਖਿਆ ਉਹਦੇ ਨਾਲ।
ਪਤਾ ਨਹੀਂ ਕਿਆ ਯਾਰ ਇਹਨੂੰ।
ਇਹਨੂੰ ਕੋਈ ਸਾਲੇ ਗੱਟੂ ਹੀ ਸਹੀ ਹੈ।
ਇਹਦੇ ਵਾਟੇ ਪੈਂਦੇ ਨਾ, ਉਹਦੇ ਕਰਕੇ ਟੁੱਟ ਜਾਂਦੀ ਹੋਣੀ।
ਇਹਨੂੰ ਵੀ ਪਾਂਡਾ ਪੰਜ ਆਮ ਲਿਆਂਦੇ।
ਹਾਂ, ਆਮ ਪਾਂਡਾ ਪੰਜ ਵਧੀਆ। ਹੁਣ ਤਾਂ ਜਾਣ ਦਾ ਟਾਈਮ ਹੋ ਗਿਆ।